ਚੰਦੇ ਨਾਂ ਤੇ ਠੱਗੀ ਮਾਰਨ ਦੇ ਲਗਾਏ ਦੋਸ਼ ਮਾਮਲਾ ਪੁੱਚਾ ਥਾਣੇ ਗਵਾਂਡ ਰਹਿਣ ਦੇ ਗਵਾਂਡੀਆਂ ਨੇ ਹੀ ਚਾਂਸੇ ਚੋਂ ਲੈ ਕੇ ਮਾਰੀ ਠੱਗੀ ਹਲਕਾ ਖੇਮ ਕਰਨ ਦੇ ਪਿੰਡ ਬਲਟਵਾ ਤੇ ਰਹਿਣ ਵਾਲੇ ਅੰਗਰੇਜ਼ ਸਿੰਘ ਨੇ ਪਿੰਡ ਦੇ ਹੀ ਕੁਝ ਲੋਕਾਂ ਉੱਪਰ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਮਾਰਨ ਦੇ ਦੋਸ਼ ਲਗਾਏ ਹਨ ਅੰਗਰੇਜ਼ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਤੋਂ ਵਰਕ 퍼밋 ਦੇ ਨਾਮ ਉੱਪਰ 5 ਲੱਖ ਰੁਪਏ ਲੈ ਗਏ ਪਰ ਉਹਨਾਂ ਦੇ ਲੜਕੇ ਨੂੰ ਟੂਰਿਸਟ ਵੀਜ਼ਾ ਲਵਾ ਕੇ 3 ਦਿਨ ਬਾਅਦ ਹੀ ਪਿੰਡ ਵਾਪਸ ਭੇਜ ਦਿੱਤਾ ਜਿਸ ਦੇ ਸਬੰਧੀ ਉਹਨਾਂ ਵੱਲੋਂ ਥਾਣਾ ਬਲਟੋਹਾ ਵਿਖੇ ਦਰਖਾਸਤ ਵੀ ਦਿੱਤੀ ਹੋਈ ਹੈ ਉਹਨਾਂ ਨੇ ਪੁਲਿਸ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ ਕੀ ਕਹਿਣਾ ਹੈ ਦੂਜੀ ਧਿਰ ਅਤੇ ਪੁਲਿਸ ਦਾ ਤੁਸੀਂ ਵੀ ਸੁਣੋ ਤਰਨਤਾਰਨ ਤੋਂ ਸੋਨਫਟਿਆਬਾਦ ਦੀ ਖਾਸ ਰਿਪੋਰਟ ਜੀਰ ਜੀ ਤੁਹਾਡਾ ਅੰਗਰੇਜ਼ ਸਿੰਘ ਜੀ ਪਿੰਡ ਕਿਹੜਾ ਜੀ ਬਲਟੋਹਾ ਜੀ ਵਿਰਜੀ ਜਿਹੜਾ ਮੁੰਡੇ ਨੂੰ ਬਾਹਰ ਭੇਜਣਾ ਸੀ ਜਿਹਦੇ ਨਾਲ ਤੁਸੀਂ ਕਹਿੰਦੇ ਏ ਠੱਗੀ ਹੋਈ ਕੀ ਲੱਗਦਾ ਤੁਹਾਡਾ ਬੇਟਾ ਜੀ ਕਿੰਨੀ ਉਮਰ ਉਹਦੀ ਉਹਦੀ ਉਮਰ ਜੀ 20 ਸਾਲ ਤੇ ਕਿਥੇ ਭੇਜਣਾ ਤੇ ਤੁਸੀਂ ਪੈਸੇ ਦਿੱਤੇ ਸੀ ਤੇ ਕੀ ਗੱਲਬਾਤ ਹੋਈ ਸਾਰੀ ਐਂ ਜੀ ਪਹਿਲਾਂ ਤਾਂ ਦਿੱਤੇ ਇਹ ਹਾਂ ਕਾਂਗ ਦੀ ਗੱਲ ਹੋਈ ਸਾਡੀ ਉਹਨਾਂ ਨਾਲ ਹੂੰ ਉੱਥੋਂ ਦਾ ਮੁੜ ਕੇ ਗੱਲ ਨਹੀਂ ਬਣੀ ਤੇ ਅਸੀਂ ਉਹਨਾਂ ਨੂੰ ਆਖਿਆ ਵੀ ਚਲੋ ਨਹੀਂ ਬਣੀ ਸਾਡਾ ਪਾਸਪੋਰਟ ਦੇ ਦਿਓ ਹੂੰ ਤੇ ਪਹਿਲੋਂ ਦੇ ਠੀਕ ਆ ਤੇ ਮੁੜ ਕੇ ਆਦੇ ਤੁਹਾਨੂੰ ਐਂ ਦੋ ਜਰਮਾਨੀਆਂ ਭੇਜ ਦਿੰਨੇ ਹੂੰ ਦਰਮਾਨੀਆਂ ਤੋਂ ਮੁੜ ਕੇ ਕਰਦਿਆਂ ਤੇ ਇਹ ਨਰਮਿਨੀਆਂ ਭੇਜਿਆ ਹਮ ਨਰਮਿਨੀਆਂ ਭੇਜਿਆ ਤੇ ਜਦੋਂ ਆਇਆ ਨਾ ਦੂਜਾ ਸਾਡਾ ਵੀਜ਼ਾ ਫੇਰ ਇਹਨਾਂ ਨੇ ਕਲਤਾ ਬੰਬੇ ਬੰਬੇੋਂ ਮੁੰਡਾ ਫੇਰ ਮੁੜ ਕੇ ਆਇਆ ਉੱਥੇ ਉਹਨਾਂ ਨੇ ਆਖਿਆ ਤੂੰ 2 ਨੰਬਰ ਤੇ ਚੱਲਿਆ ਚਾਹੇ ਤੂੰ ਦਿੱਲੀੋਂ ਚੜਦੋਂ ਚਾਹੇ ਮਬਰਸੁਰੋਂ ਚੜਦੋਂ ਹਮ ਉਥੋਂ ਨਹੀਂ ਉਹਨਾਂ ਚੜਨ ਦਿੱਤਾ ਬਾਸ ਆ ਗਿਆ ਮੁੜ ਕੇ ਫੇਰ ਅਠੀਂ ਦਾ ਹਿੰਦਣੀ ਇਹਨਾਂ ਨੇ ਫੇਰ ਕੀਤਾ ਵਾ ਫੇਰ ਕੱਲਿਆ ਫੇਰ ਇਹਨਾਂ ਜਾ ਕੇ ਰਮਿਨੀਆਂ ਤਾਰਤਾ ਹੈ ਹਮ ਰਮਿਨੀਆਂ ਤਾਰਤਾ ਤੇ 5000 ਰੁਪਈਆ ਉੱਥੇ ਜਾ ਕੇ ਦੇਣਾ ਹੈ ਹਮ ਉਹ ਇਹਨਾਂ ਮੁੰਡੇ ਨੇ ਫੋਨ ਕੀਤਾ ਤੇ ਆਂਦਾ ਵੀ ਤੂੰ ਦੇ ਦੇ ਰਾਹ ਦਾ ਖਰਚਾ ਵੀ ਜਿੰਨਾ ਦਾ ਲੱਗਾ ਸਾਡਾ ਲੱਗਾ ਸਾਰਾ ਇਹ ਉਹ ਹੈਗਾ ਸੀ ਏਜੰਟ ਦਾ ਖਰਚਾ ਤੇ ਇਹਨਾਂ ਪਹਿਲਾਂ ਆਖਿਆ ਵੀ ਏਜੰਟ ਦਾ ਸਾਰਾ ਜਿੰਨਾ ਵੀ ਟੋਟਲ ਸਾਰਾ ਏਜੰਟ ਦਾ ਖਰਚਾ ਹੋਊਗਾ ਕੀ ਕੰਮ ਕੀ ਕਰਦੇ ਜੀ ਤੁਸੀਂ ਐਂ ਖੇਤੀਬਾੜੀ ਦਾ ਹੀ ਕਰਦੇ ਆ ਜੀ ਜਿਹੜੇ ਪੈਸੇ ਤੁਸੀਂ ਪਾਏ ਆ ਉਹ ਖਾਤੇ 'ਚ ਪਾਏ ਜੇ ਕਿ ਹੱਥੀਂ ਦਿੱਤੇ ਆ ਇਹ ਕੋਈ ਖਾਤੇ 'ਚ ਪਾਏ ਕੋਈ ਹੱਥੀਂ ਦਿੱਤੇ ਜਿਹੜਾ ਤੁਹਾਡਾ ਮੁੰਡਾ ਅਰਮੀਨੀਆ ਤੋਂ ਮੁੜਿਆ ਕੀ ਕਾਰਨ ਮੁੜਦਾ ਕੋਈ ਕੰਮ ਨਹੀਂ ਮਿਲਿਆ ਉਥੇ ਕਿ ਜਾਂ ਕੀ ਚੱਕਰ ਮੁੜਿਆ ਕਿਉਂ ਉਥੇ ਜਦੋਂ ਭੇਜਤਾ ਕਰੀ ਉਹਨਾਂ ਨੇ ਦੇ ਉਥੇ ਵੀਰ ਜੀ ਜਦੋਂ ਭੇਜਤਾ ਕੋਈ ਕੰਮ ਹੀ ਨਹੀਂ ਮਿਲਿਆ ਇਹਨਾਂ ਦਾ ਜਿਹੜਾ ਜੰਟਾ ਅੱਗੋਂ ਆਇਆ ਉਹ 5000 ਰੁਪਈਆ ਲੈ ਗਿਆ ਮੁੜ ਕੇ ਵਾਪਸ ਆ ਗਿਆ ਉਹਨਾਂ ਨੇ ਇਹ ਗੱਲ ਆਖੀ ਉਹਨਾਂ ਵੀਰ ਉਹਨਾਂ ਨਾਲ ਗੱਲ ਕਰ ਪਿੱਛੋਂ ਇਹਨਾਂ ਨਾਲ ਗੱਲ ਕਰਦੇ ਰਹੇ ਆ ਤਿੰਨ ਦਿਨ ਮੁੰਡਾ ਉਥੇ ਭੁੱਖਾ ਰਿਹਾ ਹੈ ਹਾਰ ਕੇ ਮੁੜ ਕੇ ਉਥੇ ਸਾ ਉਥੋਂ ਕੱਢ ਕੇ ਲਿਆ ਹੈ ਨਹੀਂ ਇਹਨੂੰ ਕੰਮ ਕਰਨਾ ਹਤੇ ਭੇਜਿਆ ਵੀਜ਼ਾ ਦੇ ਕੇ ਜਾਂ ਹੋਰ ਕੋਈ ਵੀਜ਼ਾ ਦੇ ਕੇ ਭੇਜਤਾ ਜਿਹੜਾ ਵਾਪਸ ਆ ਗਿਆ ਹੈ ਇਹ ਵਰਕ ਪਰਮਿਟ ਆਖਿਆ ਸੀ ਇਹਨਾਂ ਨੂੰ ਤੇ ਇਹਨਾਂ ਨੇ ਦੂਜਾ ਟੂਰਿਸਟ ਵੀਜ਼ਾ ਦਿੱਤਾ ਇਹਨਾਂ ਨੂੰ ਟੂਰਿਸਟ ਵੀਜ਼ਾ ਦੇ ਕੇ ਭੇਜਤਾ ਉਥੇ ਹੁਣ ਤੁਸੀਂ ਇਸ ਸੰਬੰਧੀ ਕਿਤੇ ਦਰਖਾਸਤ ਦਿੱਤੀ ਜੀ ਹਾਂਜੀ ਅਸੀਂ ਬਲਟੋਏ ਦਿੱਤੀ ਹੈ ਜੀ ਥਾਣੇ ਥਾਣੇ ਕਿੰਨੇ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਦਰਖਾਸਤ ਦਿੱਤੀ ਨੂੰ ਜੀ 8-10 ਦਿਨ ਹੋ ਗਏ 10 ਦਿਨ ਲਾਉਦੇ ਕੋਈ ਕਾਰਵਾਈ ਹੋਈ ਆ ਕੋਈ ਨਹੀਂ ਜੀ ਅਜੇ ਹੋਈ ਇੱਕ ਰਾ ਇਹ ਪਹਿਲਾਂ ਉਹਨਾਂ ਨੇ ਆਖਿਆ ਟਾਈਮ ਲੇ ਲਿਆ ਇਹਨਾਂ ਨੇ ਇਹ ਟਾਈਮ ਲੈ ਕੇ ਫੇਰ ਆ ਗਏ ਆ ਮੁੜ ਕੇ ਜਿਹੜਾ ਐਸਆਈ ਨੂੰ ਦਿੱਤਾ ਹੀ ਆ ਦਰਖਾਸਤ ਉਹ ਕਦਿਆਂ ਦਾ ਮੈਂ ਚੰਡੀਗੜ੍ਹ ਚਲੇ ਗਿਆ ਕਦਿਆਂ ਦਾ ਕਿਤੇ ਚਲੇ ਗਏ ਤੁਹਾਨੂੰ ਸਦਿਆ ਉਸੇ ਦੋਹਾਂ ਪਾਰਟੀਆਂ ਨੂੰ ठाਨੇ ਨਹੀਂ ਜੀ ਅਜੇ ਨਹੀਂ ਸਦਿਆ ਤੇ ਕੌਣ ਲੋਕ ਆ ਉਹ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ ਆ ਉਹ ਵੀ ਇਹ ਲੋਕ ਜੀ ਇਥੇ ਬੁਲਟੋਏ ਦੇਈ ਆ ਕੀ ਨਾਂ ਉਹਨਾਂ ਦੇ ਉਹਦਾ ਨਾਂ ਸ਼ਾਮ ਸਿੰਘ ਤੇ ਪੁੱਤਰ ਇੰਦਰਜੀਤ ਸਿੰਘ ਤੇ ਸਤਰਾਮ ਸਿੰਘ ਤੇ ਗੁਰਸਾਹਬ ਸਿੰਘ ਤੇ ਡੈਡੀ ਦਾ ਨਾਂ ਜੂਨ ਸਿੰਘ ਤੇ ਜਿਹੜਾ ਵਾ ਉਹ ਕਿੰਨਾ ਚਿਰ ਤੁਸੀਂ ਅੱਜ ਤੋਂ ਪਹਿਲਾਂ ਪੈਸੇ ਦਿੱਤੇ ਸੀ ਇਹ ਪੈਸੇ ਦਿੱਤਿਆਂ ਨੂੰ ਉਹ ਚੱਲੇ ਜੀ 3 ਮਹੀਨੇ ਹੋ ਗਏ ਜੀ ਉਹ ਜੰਟੀ ਦਾ ਕੰਮ ਕਰਦੇ ਜਾਂ ਤੁਹਾਡੇ ਮੁੰਡੇ ਨੂੰ ਵੀ ਬਾਹਰ ਭੇਜਿਆ ਉਹਨਾਂ ਨੇ ਨਹੀਂ ਜੀ ਉਹਨਾਂ ਆਖਿਆ ਵੀ ਅਸੀਂ ਅੱਗੇ ਵੀ ਇੱਕ ਦੋ ਭੇਜੇ ਆ ਤੇ ਹੁਣ ਕੀ ਮੰਗ ਕਰਦੇ ਜੀ ਤੁਸੀਂ ਅਸੀਂ ਤੇ ਉਹ ਪਰਦਾਸ਼ਾਹ ਨੂੰ ਮੰਗ ਕਰਦੇ ਆ ਕਿ ਸਾਨੂੰ ਇਨਸਾਫ਼ ਦਿੱਤਾ ਜਾਵੇ ਕੀ ਨਾ ਜੀ ਵੀਰ ਜੀ ਤੁਹਾਡਾ ਆਪਣਾ ਕਰਸਾਹ ਸਿੰਘ ਆ ਜੀ ਕਿਹੜਾ ਪਿੰਡ ਜੀ ਬਲਟਵਾ ਆ ਜੀ ਵੀਰ ਜੀ ਤੁਹਾਡੇ ਪਿੰਡ ਦੇ ਰਹਿਣ ਵਾਲੇ ਅੰਗਰੇਜ਼ ਸਿੰਘ ਨੇ ਇਲਜ਼ਾਮ ਲਗਾਏ ਕਿ ਅਸੀਂ ਮੁੰਡਾ ਬਾਹਰ ਭੇਜਣ ਵਾਸਤੇ ਇਹਨਾਂ ਨੂੰ ਪੈਸੇ ਦਿੱਤੇ ਹੀ ਕਿ ਮੁੰਡਾ ਜਿਹੜਾ ਤੁਹਾਡਾ ਜਿਹੜਾ ਵਾ ਗਲਤ ਭੇਜਦਾ ਇਹਨਾਂ ਨੇ ਵਰਕ ਪਰਮਿਟ ਨਹੀਂ ਟੂਰਿਸਟ ਤੇ ਭੇਜਦਾ ਤੇ ਉੱਥੇ ਕੰਮਕਾਰ ਨਹੀਂ ਮਿਲਿਆ ਤੇ ਵਾਪਸ ਆ ਗਿਆ ਤੇ ਦਰਖਾਸਤ ਵੀ ਦਿੱਤੀ ਉਹਨਾਂ ਨੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਕਿਹੜਾ ਵੀਰ ਜੀ ਇਹ ਦੂਜਾ ਦਰਖਾਸਤ ਇਹਨਾਂ ਨੇ ਜਿੱ ਦਿੱਤੀ ਆ ਤੇ ਦਰਖਾਸਤ ਤਾਂ ਚਲੋ ਅਹੀਂ ਵੀ ਦਿੱਤੀ ਆ ਬਾਕੀ ਇਹ ਆ ਵੀ ਇਹ ਮੁੰਡਾ ਇਹਦਾ ਹਾਂਗਕਾਂਗ ਵਾਸਤੇ ਇਹਨਾਂ ਨੇ ਮਤਲਬ ਕਿ ਪਹਿਲਾਂ ਸਾਡੇ ਬ੍ਰਦਰ ਮੇਰੇ ਦੀ ਫਾਈਲ ਲੱਗੀ ਥੋ ਅਮਰਸਰ ਉਹ ਏਜੰਟ ਕੋਲ ਤੇ ਰੋਜ਼ ਸਾਡੋਂ ਉਥੇ ਪੁੱਛਦੇ ਹੁੰਦੇ ਸੀ ਆਣ ਕੇ ਵੀ ਕਿੱਥੋਂ ਸਤਰਾਮ ਦੀ ਫਾਈਲ ਲੱਗੀ ਆ ਤਾਂ ਅਹੀਂ ਲਾਉਣੀ ਮੁੰਡੇ ਦੀ ਸਾਡੇ ਮਾਹੀ ਪਹਿਲੀ ਵੇਚੀ ਆ ਤੇ ਮੁੰਡੇ ਦੀ ਫਾਈਲ ਲਾਉਣੀ ਆ ਤੇ ਇਹਨਾਂ ਨੇ ਕੀ ਕੀਤਾ ਵੀ ਮੈਂ ਆਪਣਾ ਚਾਚਾ ਮਰਾ ਗੁਰਦਰਾ ਸਾਹਿਬ ਸੇਵਾ ਕਰਦਾ ਤੇ ਉਹਨੂੰ ਆਣ ਆਣ ਕੇ ਬਾਧੋ ਬਰੀ ਆ ਤੇ ਅਹੀਂ ਨੇ ਰੇਤ ਗਾਲੇ ਸਟੈਂਡਿੰਗ ਨਹੀਂ ਨਾ ਸਾਡਾ ਇਹ ਕਾਰੋਬਾਰ ਤੇ ਹੋਣੇ ਮਗਰੋਂ ਅਸੀਂ ਚਲੋ ਇੱਕ ਦਿਨ ਨਾਲ ਇਹਨਾਂ ਦੇ ਚਲ ਗਏ ਏਜੰਟ ਕੋਲ ਸਿੱਧਾ ਇਹਨਾਂ ਨੂੰ ਏਜੰਟ ਨੂੰ ਮਿਲਾ ਕੇ ਤਿਆਵਾ ਸਾਰੀ ਗੱਲਬਾਤ ਇਹਨਾਂ ਦੀ ਜਦੋਂ ਏਜੰਟ ਨਾਲ ਗੱਲ ਹੋਈ ਤੇ 3 ਲੱਖ ਰੁਪਏ ਜਿਹਨਾਂ ਦੀ ਮਗਰੋਂ ਰਮੀਨੀਆਂ ਦੀ ਗੱਲ ਹੋ ਗਈ ਆ ਉਥੋਂ ਰਮੀਨੀਆਂ ਦਾ ਵੀਜ਼ਾ ਵੀ ਲਵਾਤਾ ਸਾਰੇ ਆ ਵੇਖੋ ਡਾਕੂਮੈਂਟ ਵੀ ਸਾਰੇ ਹੈਗੇ ਆ ਜਿੱਤੇ ਜਿੱਥੇ ਗਿਆ ਵਾ ਜਿੱਤਰਾ ਜਿੱਤਰਾ ਉਹਨਾਂ ਕੰਮ ਤੇ ਵੀ ਲਵਾਇਆ ਵਾ ਤੇ ਇਹਨਾਂ ਨੇ ਮਗਰੋਂ ਕੀ ਕੀਤਾ ਮੁੰਡੇ ਦੇ ਰਹੀ ਨਹੀਂ ਲਾਇਆ ਤੇ ਉਥੋਂ ਵਾਪਸ ਆ ਗਿਆ ਬਿਨਾਂ ਦੱਸੇ ਏਜੰਟ ਨੂੰ ਵਾਪਸ ਆ ਗਿਆ ਆਈਡੀ ਉਡੀ ਉਹਨਾਂ ਨੇ ਲਾਈ ਸਾਰਾ ਕੁਝ ਆਇਆ ਤੇ ਮਗਰੋਂ ਬਿਨਾਂ ਬਸੇ ਤੇ ਇਹਨਾਂ ਦਰਖਾਸਤ ਦਿੱਤੀ ਦਰਖਾਸਤ ਅਸੀਂ ਵੀ ਸਾਨੂੰ ਧਮਕੀਆਂ ਮਾਰੋ ਰੋਜ਼ ਡਾਕ ਡਾ ਕੇ ਰਾਤ ਧਮਕੀਆਂ ਦਿੰਦੇ ਕਿ ਤੁਸੀਂ ਸਾਡੇ ਪੈਸੇ ਦਿਓ ਅਸੀਂ ਵੀ ਇੱਥੇ ਪੈਸੇ ਕਿੱਥੋਂ ਦੇਣੇ ਜਦੋਂ ਪੈਸੇ ਦੇਣ ਏਜੰਟ ਨੂੰ ਦਿੰਦੇ ਅਸੀਂ ਪੈਸੇ ਘਾਦੇ ਦਿੰਦੇ ਤੁਸੀਂ ਤੁਸੀਂ ਕੋਈ ਇਹ ਸਬੰਧੀ ਦਰਖਾਸਤ ਦਿੱਤੀ ਧਮਕੀਆਂ ਦਰਖਾਸਤ ਹਾਂਜੀ ਵੀਰ ਜੀ ਇਹਦੇ ਸਾਰੇ ਦਿੱਤੇ ਆ ਮੁੱਖ ਮੰਤਰੀ ਪੰਜਾਬ ਠਾਣਾ ਵਲਟੋਆ ਤੇ ਡੀਜੀਪੀ ਰੇਂਜ ਬਰੋਇਫੋਰ ਡੀਐਸਪੀ ਖੀਵੰਡ ਐਸਐਸਪੀ ਕਰਨਧਾਰਨ ਸਾਰੇ ਦਰਖਾਸਤ ਦਿੱਤੀ ਇਹਦੀ ਧਮਕੀਆਂ ਲੈਂਦੇ ਹਾਂ ਹੁਣ ਕੀ ਮੰਗ ਕਰਦੇ ਜੀ ਤੁਸੀਂ ਮੰਗ ਵੀਰ ਜੀ ਇਹੋ ਹੀ ਕਰਦੇ ਅਸੀਂ ਤੇ ਇਹਨਾਂ ਨੂੰ ਉਧਰ ਵੀ ਇਹ ਆਖਿਆ ਤੇ ਜੈਂਟ ਦੇ ਨਾਲ ਤੁਸੀਂ ਗੱਲਬਾਤ ਕਰ ਲੋ ਜੇ ਤੁਹਾਡੇ ਪੈਸੇ ਵਾਪਸ ਦੇਂਦਾ ਤਾਂ ਤੁਸੀਂ ਲੈ ਸਕਦੇ ਏਦੋਂ ਹੀ ਨਾਲ ਜਾ ਸਕਦੇ ਆ ਵੀਰ ਜੀ ਇੱਕ ਨਾ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪੈਸੇ ਉਹ ਤੁਹਾਡੇ ਖਾਤੇ 'ਚ ਪਾਏ ਗਏ ਆ ਵੀਰ ਜੀ ਉਸ ਦਿਨ ਨਾ ਮਤਲਬ ਕਿ ਬੈਂਕਾਂ ਬੰਦ ਹੀ 1 ਲੱਖ ਰੁਪਈਆ ਜ਼ਰੂਰ ਮੇਰੇ ਬ੍ਰਦਰ ਦੇ ਖਾਤੇ 'ਚ ਇਹਨਾਂ ਨੇ ਪਾਇਆ ਸੀ ਤੇ ਉਹ ਮਤਲਬ ਕਿ ਉਸੇ ਟਾਈਮ 'ਚ ਸਟੇਟਮੈਂਟ ਆਵੇ ਨਾਲ ਹੀ ਇਹ ਵੀ ਦੇ ਸਕਦੇ ਜਿਹੜੇ ਬੰਦ ਉਸੇ ਟਾਈਮ ਨਾਲ ਕਾਲ ਕਰੋਗੇ ਜੈਂਟਰ ਨੂੰ ਹੋਇਆ ਇਹ ਬੈਠਾ ਬਾਦਲੇ ਖਾਤੇ ਚ ਪਾ ਕੇ ਜੰਡਰ ਨੂੰ ਗਾ ਪਵਾਏ ਪੈਸੇ ਜੰਡਰ ਨੂੰ ਪਵਾਏ ਜੰਡਰ ਦੀ 10 ਤੁਸੀਂ ਪਾਈ ਜੰਡਰ ਦੇ ਨਾਲ ਅਸੀਂ ਜ਼ਰੂਰ ਗਏ ਅਸੀਂ 10 ਪਾਈ ਕਿਉਂਕਿ ਇਹ ਜਦੋਂ ਬਾਰ ਬਾਰ ਸਾਡੇ ਘਰੇ ਹੁੰਦਾ ਇਹ ਮੇਰੇ ਬਰਦਰ ਦੀ ਫਾਇ ਲੱਗੀ ਨਹੀਂ ਉੱਥੋਂ ਮਤਲਬ ਕਿ ਨਾਲ ਜ਼ਰੂਰ ਗਏਗਾ ਉਹ ਵੀ ਮੈਂ ਇਕੱਲਾ ਹੀ ਗਿਆ ਹੋਰ ਕੋਈ ਨਹੀਂ ਨਾਲ ਕਿ ਕਿੰਨੇ ਜਾਣੇ ਅਸਲ ਤੇ ਉਹਨੇ ਤਿੰਨ ਜਾਣੇ ਅਸਲ ਤੇ ਵੀ ਇਹਨਾਂ ਸਾਡੇ ਤਿੰਨ ਚੋਂ ਜਾਣੇ ਦੇ ਦਿੱਤੇ ਆ ਗਿਆ ਮੈਂ ਇਕੱਲਾ ਹਾਂ ਹਾਂਜੀ ਜਿਹੜਾ ਬਲਟੋਏ ਤੋਂ ਇੱਕ ਕੰਪਲੇਨ ਆਈ ਹੈ ਕਿ ਪੈਸਿਆਂ ਦੇ ਲੈਣ ਦੇ ਨੂੰ ਲੈ ਕੇ ਬਾਹਰ ਭੇਜਣ ਦੇ ਨਾਂ ਤੇ ਜਿਹੜੇ ਠੱਗੀ ਦੇ ਦੋਸ਼ ਲਗਾਏ ਆ ਕੀ ਮਾਮਲਾ ਹੈਗਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਵਿੱਚ ਕਿ ਕੰਪਲੇਨੈਂਟ ਵੱਲੋਂ ਦੋਸ਼ ਐਲੀਗੇਸ਼ਨ ਲਗਾਏ ਗਏ ਆ ਕਿ 1.5 ਲੱਖ ਜੀਵਨਾਂ ਦਾ ਠੱਗੀ ਹੋਈ ਹੈ ਤੇ ਮੁੰਡੇ ਨੂੰ ਬਾਹਰ ਭੇਜਣ ਦੇ ਨਾਂ ਤੇ ਕਹਿਣ ਲਏ ਸੀ ਤਾਂ ਉਹਨਾਂ ਦੇ ਬੇਟੇ ਨੂੰ ਮਾਰਨੀ ਭੇਜਿਆ ਤਾਂ ਦੋਨੇਧਰਾਂ ਨੂੰ ਅੱਜ ਦਾ ਟਾਈਮ ਦਿੱਤਾ ਹੋਇਆ ਤਾਂ ਉਹਨਾਂ ਨੂੰ ਬੈਟਿੰਗ ਜੋ ਵੀ ਸੌਲਟ ਆਊਟ ਹੁੰਦਾ ਹੋ ਉਸ ਹਿਸਾਬ ਨਾਲ ਦੀ ਕਾਰਵਾਈ ਹੋਵੇ